ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ। ਅੱਜ ਪਹੁੰਚਿਆ ਮਾਰਕੀਟ ਕਮੇਟੀ ਸਾਹਨੇਵਾਲ, ਜਿੱਥੇ ਅੱਜ ਮਾਰਕੀਟ ਕਮੇਟੀ ਸਾਹਨੇਵਾਲ ਦੇ ਚੇਅਰਮੈਨ ਹੇਮਰਾਜ ਰਾਜੀ ਵੱਲੋਂ ਜਿਹੜੀ ਕਿ ਦਫ਼ਤਰ ਕਮੇਟੀ ਦੇ ਵਿੱਚ ਇੱਕ ਆੜ੍ਹਤੀਆਂ ਦੇ ਨਾਲ ਅਹਿਮ ਮੀਟਿੰਗ ਕੀਤੀ ਗਈ। ਇਸ ਮੀਟਿੰਗ ਦੇ ਦੌਰਾਨ ਉਹਨਾਂ ਆੜ੍ਹਤੀਆਂ ਦੇ ਨਾਲ ਵੱਖ-ਵੱਖ ਮੁੱਦਿਆਂ ਦੇ ਵਿੱਚ ਵਿਚਾਰ ਵਟਾਂਦਰੇ ਕੀਤੇ ਗਏ। ਇਸ ਮੌਕੇ ਤੇ ਉਹਨਾਂ ਆੜ੍ਹਤੀਆਂ ਨੂੰ ਸੀਜ਼ਨ ਦੌਰਾਨ ਆ ਰਹੀਆਂ ਸਮੱਸਿਆਵਾਂ ਵੀ ਸੁਣੀਆਂ ਤੇ ਕੁਝ ਸਮੱਸਿਆਵਾਂ ਦਾ ਮੌਕੇ ਤੇ ਹੀ ਨਿਪਟਾਰਾ ਕੀਤਾ ਗਿਆ ਅਤੇ ਰਹਿੰਦੀਆਂ ਸਮੱਸਿਆਵਾਂ ਦਾ ਨਿਪਟਾਰਾ ਜਲਦ ਹੀ ਕਰਨ ਦਾ ਭਰੋਸਾ ਵੀ ਦਿੱਤਾ। ਇਸ ਮੌਕੇ ਤੇ ਹੇਮਰਾਜ ਰਾਜੀ ਅਤੇ ਆੜ੍ਹਤੀਆਂ ਭਰਾਵਾਂ ਦੇ ਨਾਲ ਹੋਈ ਗੱਲਬਾਤ ਤਾਂ ਕੀ ਕਿਹਾ, ਆਓ ਸੁਣਦੇ ਹਾਂ ਇੱਕ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆੜ੍ਹਤੀ ਭਰਾਵਾਂ ਦੀ ਮੀਟਿੰਗ ਬੁਲਾਈ। ਮੀਟਿੰਗ ਦੇ ਵਿੱਚ ਸਰਦਾਰ ਅਜਮੇਰ ਸਿੰਘ ਧਾਲੀਵਾਲ ਸਾਹਿਬ, ਸਾਡੇ ਪ੍ਰਧਾਨ ਸਾਹਿਬ, ਸਾਰੇ ਸਤਿਕਾਰਯੋਗ ਆੜ੍ਹਤੀ ਜਿੰਨੇ ਵੀ ਤੇ ਜਦੋਂ ਸਵੇਰਾ ਮੈਂ ਧਾਲੀਵਾਲ ਸਾਹਿਬ, ਸਾਡੇ ਸਤਿਕਾਰਯੋਗ ਭਰਾ, ਇਹਨਾਂ ਨਾਲ ਮੈਂ ਗੱਲ ਕੀਤੀ, ਇਹਨੇ ਮੈਨੂੰ ਕਿਹਾ ਵੀ ਅਸੀਂ ਅੱਜ ਬੂਟਿਆਂ ਦੀ ਵੀ ਗੱਲ ਰੱਖਾਂਗੇ ਮੀਟਿੰਗ ਦੇ ਵਿੱਚ, ਵੀ ਮੰਡੀਆਂ ਦੇ ਵਿੱਚ ਬੂਟੇ ਲਾਵਾਂਗੇ। ਤੇ ਅਸੀਂ ਅੱਜ ਸਾਰੀ ਮੀਟਿੰਗ ਦੇ ਵਿੱਚ ਜਿੰਨੇ ਵੀ ਸਤਿਕਾਰਯੋਗ ਭਰਾ ਤੇ ਆੜ੍ਹਤੀਏ ਜਿੰਨੇ ਵੀ ਸਾਡਾ ਪਰਿਵਾਰ ਹੈ ਜੀ, ਅਸੀਂ ਬੂਟਿਆਂ ਦੀ ਵੀ ਗੱਲ ਕੀਤੀ ਹੈ ਜੀ। ਜੋ ਇਹਨਾਂ ਦੀਆਂ ਸਮੱਸਿਆ ਦੀਆਂ ਸਭ ਤੋਂ ਵੱਡੀ, ਅਮਨ ਜੀ, ਜਿਹੜੀ ਲੰਬੇ ਸਮੇਂ ਤੋਂ ਸਮੱਸਿਆ ਸੀ ਇਹਨਾਂ ਦੀ, ਜਦੋਂ ਇਹ ਰਜਿਸਟਰੀ ਕਰਾਉਣ ਜਾਂਦੇ ਤੇ ਜਿਹੜੀ ਮਾਰਕੀਟ ਕਮੇਟੀ ਦੇ ਅੰਦਰ ਦੁਕਾਨਾਂ ਪੈਂਦੀਆਂ, ਉਹ ਰਜਿਸਟਰੀ ਨਹੀਂ ਤੀ ਹੁੰਦੀ ਕਿਉਂਕਿ ਐਨਓਸੀ ਹੈ ਨਹੀਂ ਤੀ ਜੀ। ਐਨਓਸੀ ਦੀ ਅੱਜ ਇਹਨਾਂ ਨੂੰ ਕਹਿ ਦਿੱਤਾ ਵੀ ਤੁਸੀਂ ਅੱਜ ਹੀ ਆਪਣੇ ਜੋ ਡਾਕੂਮੈਂਟ ਹੁੰਦੇ ਆ, ਡਾਕੂਮੈਂਟ ਕੋਈ ਲੰਬੇ ਚੌੜੇ ਨਹੀਂ ਹੁੰਦੇ ਜੀ, ਇੱਕ ਆਧਾਰ ਕਾਰਡ ਦੀ ਫੋਟੋ ਕਾਪੀ, ਇੱਕ ਐਪਲੀਕੇਸ਼ਨ ਟਾਈਪ ਕਰਾਓ, ਉਹਦੇ ਨਾਲ ਫੋਟੋ ਲਾਓ, ਪੁਰਾਣਾ ਰਿਕਾਰਡ ਕੋਈ ਵੀ ਇੱਕ ਅੱਧੀ ਰਜਿਸਟਰੀ ਜੋ ਵੀ ਇੱਕ ਹੈਗੀ ਹੈ ਉਹ ਲਿਆਓ ਤੁਸੀਂ ਇੱਥੋਂ, ਤੁਸੀਂ ਲਿਆ ਕੇ 5 ਮਿੰਟ ਦੇ ਵਿੱਚ ਆਪਣੀ ਐਨਓਸੀ ਲੈ ਜਾਓ ਜੀ। ਇਹ ਪਰਮਾਤਮਾ ਦੀ ਕਿਰਪਾ ਦੇ ਨਾਲ ਸਾਨੂੰ ਸੇਵਾ ਕਰਨ ਦਾ ਇਹਨਾਂ ਦਾ ਮੌਕਾ ਮਿਲਿਆ ਜੀ। ਅਸੀਂ ਅਮਨ ਜੀ ਜਿਸ ਤਰ੍ਹਾਂ ਲਾਈਟ ਦੀ ਗੱਲ ਕਰਦੇ ਹਾਂ ਜੀ, ਇਹਨਾਂ ਦੀ ਇੱਕ ਹੋਰ ਸਮੱਸਿਆ ਸੀ ਵੀ ਜਦੋਂ ਸੀਜ਼ਨ ਸ਼ੁਰੂ ਹੁੰਦਾ ਤਾਂ ਲਾਈਟ ਦੀ ਬਹੁਤ ਸਮੱਸਿਆ ਆਉਂਦੀ ਹੈ ਜੀ। ਇਹਨਾਂ ਨੂੰ ਕਹਿ ਤਾ ਜਲਦ ਤੋਂ ਜਲਦ ਮੰਤਰੀ ਸਾਹਿਬ ਦੀ ਨੌਲੇਜ 'ਚ ਵੀ ਲਿਆ ਕੇ ਗੱਲ, ਕੋਈ ਵੀ ਕੰਮ ਹੋਵੇ ਕਿਸੇ ਵੀ ਤਰ੍ਹਾਂ ਦਾ, ਉਹਨਾਂ ਨੂੰ ਨਾਲ ਲੈ ਕੇ, ਉਹਨਾਂ ਦੀ ਸਲਾਹ ਲੈ ਕੇ ਕੋਈ ਵੀ ਕੰਮ ਹੋਵੇ ਕਰਾਵਾਂਗੇ। ਇੱਕ ਟਰਾਂਸਫਾਰਮ ਵੀ ਜਲਦੀ ਇੱਥੇ ਰਖਾ ਦੇਵਾਂਗੇ ਜੀ।
ਤੇ ਪੁਰਾਣੀ ਦਾਣਾ ਮੰਡੀ ਜਿਹੜੀਆਂ ਟੈਕਸ ਲਿਆ ਜਾਂਦਾ ਵਾ ਨਗਰ ਕੌਂਸਲ ਵੱਲੋਂ, ਜਿਹੜੀਆਂ ਦੁਕਾਨਾਂ ਨੇ?
ਅੱਜ ਆੜ੍ਹਤੀ ਭਰਾਵਾਂ ਜਿੰਨੇ ਵੀ ਬੈਠੇ ਤੇ ਉਹਨਾਂ ਦੇ ਵਿੱਚੋਂ ਸਾਨੂੰ 4-5 ਆੜ੍ਹਤੀ ਭਰਾਵਾਂ ਨੇ ਦੱਸਿਆ, ਬਾਕੀ ਹੋਰ ਵੀ ਤੇ ਜਦੋਂ ਦੋ ਤਿੰਨਾਂ ਦੱਸਦੇ ਕਿ ਸਾਰੇ ਕਹਿੰਦੇ ਵੀ ਸਭ ਤੋਂ ਜਿਹੜੇ ਬੈਂਕਾਂ ਨੂੰ ਚੜ੍ਹਾਏ ਵੀ ਅਸੀਂ ਜਾਂ ਸਾਡੇ ਉਹਨਾਂ ਤੋਂ ਟੈਕਸ ਨਗਰ ਕੌਂਸਲ ਦੇ ਜਿਹੜੇ ਆਪਣੇ ਪੈਂਦੇ ਹੈ ਸਾਹਨੇਵਾਲ ਦੇ ਜੀ, ਉਹ ਟੈਕਸ ਲੈਂਦੇ ਆ ਜੀ। ਉਹ ਮੈਂ ਇਹਨਾਂ ਨੂੰ ਕਹਿ ਦਿੱਤਾ ਵੀ ਅੱਜ ਤੁਸੀਂ ਆਪਣੇ ਇੱਥੋਂ ਇਹ ਐਪਲੀਕੇਸ਼ਨ ਦੇ ਕੇ ਉਹਨਾਂ ਨੂੰ ਨੋਟਿਸ ਦੇਵਾਂਗੇ, ਉਹਦਾ ਜਵਾਬ ਲਵਾਂਗੇ ਜੀ ਉਹਨਾਂ ਤੋਂ ਜਲਦ। ਸਮੱਸਿਆ ਜਿੱਦਾਂ ਬਰਸਾਤ ਦੇ ਮੌਕੇ ਨਾ, ਜਦੋਂ ਧਾਲੀਵਾਲ ਸਾਹਿਬ ਵੀ ਸਾਨੂੰ ਦੱਸਦੇ ਸੀਗੇ ਵੀ ਜਦੋਂ ਬਰਸਾਤ ਪੈਂਦੀ ਹੈ ਪਾਣੀ ਕਾਫੀ ਹੋ ਜਾਂਦਾ ਜੀ। ਪਾਣੀ ਦੇ ਲਈ ਅਸੀਂ ਨਾ ਪੁਰਾਣੀ ਮੰਡੀ ਜਿਹੜੀ ਹੈਗੀ ਆਪਣੀ ਸਬਜ਼ੀ ਮੰਡੀ ਲੱਗਦੀ ਜਿੱਥੇ, ਉੱਥੇ ਅਸੀਂ ਮੋਟਰ ਦੇ ਨਾਲ ਪਾਣੀ ਨੂੰ ਕੱਢਾਂਗੇ, ਉੱਥੇ ਤੋਂ ਨਜਾਊ ਨੂੰ ਸੀਵਰੇਜ ਦੇ ਨਾਲ ਜੋੜਾਂਗੇ ਜੀ, ਜਿਹੜਾ ਬਰਸਾਤੀ ਪਾਣੀ ਹੁੰਦਾ ਜੀ। ਜਾਂ ਫੜਾਂ ਦੀ ਗੱਲ ਕੀਤੀ ਹੈ ਜੀ, ਸਾਡੇ ਦੋ ਆੜ੍ਹਤੀਏ ਭਰਾ ਸੀਗੇ ਤੇ ਖਾਨਪੁਰ ਵਾਲੀ ਮੰਡੀ ਦੀ ਗੱਲ ਕਰਦੇ ਸੀਗੇ, ਟਿੱਬੇ ਵਾਲੇ ਦੀ, ਉਹਨਾਂ ਦੇ ਫੜ੍ਹ ਦੇ ਵੀ ਕਹਿ ਤਾ ਤੁਹਾਡੇ ਫੜ ਪੱਕੇ ਕਰਾ ਕੇ ਦੇਵਾਂਗੇ ਜੀ।
ਬੂਟੇ ਵੀ ਲਾ ਕੇ ਦੇਵਾਂਗੇ ਜੀ। ਫੜਾਂ ਦਾ ਵੀ ਕੰਮ ਹੈ, ਬਿਜਲੀ ਦਾ ਵੀ, ਲਾਈਟਾਂ ਵੀ ਅਸੀਂ ਜਲਦ ਤੋਂ ਜਲਦ ਮੰਡੀਆਂ ਦੇ ਵਿੱਚ ਜੋ ਕਿ ਨਵੀਂ ਲੱਗਣ ਵਾਲੀ ਨਵੀਂ ਲਾਵਾਂਗੇ, ਰਿਪੇਅਰ ਕਰਨ ਵਾਲਾ ਕੋਈ ਹੋਊਗਾ ਕੰਮ ਉਹ ਕਰਾਂਗੇ ਜੀ।
ਤੇ ਸੀਵਰੇਜ ਤਾਂ ਪਾਇਆ ਸੀ ਸਾਡੇ ਨਗਰ ਕੌਂਸਲ ਨੇ, ਪਰ ਉਹ ਸੀਵਰੇਜ ਛੋਟਾ ਜਾਂ ਕੋਈ ਸਮੱਸਿਆ ਜਾਂ ਪਾਣੀ ਨਹੀਂ ਖਿੱਚਦਾ, ਕਿਉਂਕਿ ਜਦੋਂ ਇੱਕ ਵਾਰੀ ਬਾਰਿਸ਼ ਪੈ ਜਾਂਦੀ ਹੈ ਤਾਂ 10-12 ਘੰਟੇ ਮਤਲਬ ਮਾਰਕੀਟ ਬੰਦ ਵਾਲਾ ਹੀ ਕੰਮ ਹੋ ਜਾਂਦਾ। ਚੇਅਰਮੈਨ ਸਾਹਿਬ ਨੂੰ ਜਿਹੜੀ ਸਾਡੀ ਸਮੱਸਿਆ ਸੀ ਉਹਦੇ ਬਾਰੇ ਜਾਣੂ ਕਰਾਇਆ।
ਨਗਰ ਕੌਂਸਲ 'ਚ ਨੁਮਾਇੰਦਗੀ ਵੀ ਤੁਹਾਡੀ ਹੈ ਜੀ?
ਹਾਂ, ਫਿਰ ਨਗਰ ਕੌਂਸਲ ਵੀ ਸਾਡੇ ਪ੍ਰਧਾਨ ਜੀ ਆ, ਉਹਨਾਂ ਨੂੰ ਵੀ ਅੱਜ ਹੁਣ ਇਸ ਤੋਂ ਬਾਅਦ ਉਹਨਾਂ ਨੂੰ ਵੀ ਗੱਲ ਕਰਾਂਗੇ। ਉਹ ਆਪਣੇ ਪ੍ਰਧਾਨ ਨੇ, ਸਾਡੀ ਪਾਰਟੀ ਆਮ ਪਾਰਟੀ ਦੇ ਪ੍ਰਧਾਨ ਨੇ, ਉਹਨਾਂ ਨੂੰ ਕਹਾਂਗੇ ਵੀ ਇਹਨੂੰ ਜਿਹੜੀ ਹੈਗੀ ਸਮੱਸਿਆ ਨੂੰ ਹੱਲ ਕੀਤਾ ਜਾਵੇ। ਸਮੱਸਿਆ ਨੂੰ ਹੱਲ ਕਰਕੇ ਪਾਣੀ ਆ ਜਿਹੜਾ, ਕਿਉਂਕਿ ਸਾਡੇ ਕੇਰਾਂ ਮੀਂਹ ਪੈਣ ਦੇ ਨਾਲ ਇੱਕ ਦਿਹਾੜੀ ਸਾਡੀਆਂ ਦੁਕਾਨਾਂ ਬੰਦੇ ਹੋ ਜਾਂਦੀਆਂ ਨੇ। ਸਮੱਸਿਆ ਤਾਂ ਹੈ ਬਹੁਤ ਵੱਡੀ। ਉਹ ਜਾਂ ਤਾਂ ਹੁਣ ਪਹਿਲਾਂ ਤਾਂ ਉਹਨੂੰ ਸਾਫ਼ ਕਰਾ ਕੇ ਦੇਖਦੇ ਵੀ ਸੀਵਰੇਜ ਨੂੰ ਸਾਰੇ ਨੂੰ ਸਾਫ਼ ਕਰਾ ਕੇ ਪਾਣੀ ਜੇ ਜਲਦੀ ਖਿੱਚਿਆ ਜਾਵੇ ਠੀਕ ਆ, ਨਹੀਂ ਫਿਰ ਕੋਈ ਉਹਦੀ ਹੋਰ ਸਮੱਸਿਆ ਦੀ ਹੋਰ ਕਿਸੇ ਟੈਕਨੀਕਲ ਬੰਦੇ ਨੂੰ ਸੱਦ ਕੇ ਉਹਦਾ ਨਗਰ ਕੌਂਸਲ ਨੂੰ ਕਹਿ ਕੇ ਉਹਦਾ ਕੋਈ ਹੱਲ ਕਰਾਵਾਂਗੇ ਚੇਅਰਮੈਨ ਸਾਹਿਬ ਨਾਲ।
ਪ੍ਰਾਪਰਟੀ ਟੈਕਸ ਨੂੰ ਲੈ
ਅੱਜ ਜੋ ਚੇਅਰਮੈਨ ਸਾਹਿਬ ਨਾਲ ਇੱਥੇ ਸਾਡੀ ਮੀਟਿੰਗ ਹੋਈ ਆ, ਇਸ ਵਿੱਚ ਜਿਹੜੀਆਂ ਸਾਡੀਆਂ 9 ਮੰਡੀਆਂ ਨੇ ਸਾਹਨੇਵਾਲ ਮੰਡੀ ਸਮੇਤ, ਇਸ ਵਿੱਚ ਆ ਰਹੀ ਸਮੱਸਿਆ ਜਿਵੇਂ ਕਿਤੇ ਪਾਣੀ ਦੀ ਪ੍ਰੋਬਲਮ ਆ, ਬਿਜਲੀ ਦੀ ਪ੍ਰੋਬਲਮ ਆ, ਜਾਂ ਕਿਤੇ ਵੀ ਕਹਿ ਸਕਦੇ ਹਾਂ ਰੁੱਖਾਂ ਦੀ ਪ੍ਰੋਬਲਮ ਜਾਂ ਫੜਾਂ ਦੀ ਪ੍ਰੋਬਲਮ ਆ, ਉਸ ਸੰਬੰਧੀ ਸਾਡੀ ਇੱਕ ਮੀਟਿੰਗ ਹੋਈ ਹੈ। ਇਸ ਵਿੱਚ ਸਾਰੇ ਦੱਸੇ ਗਏ ਜੋ ਸਮੱਸਿਆਵਾਂ ਆ ਰਹੀਆਂ ਨੇ ਅਤੇ ਕੁਛ ਪੁਰਾਣੀ ਮੰਡੀ ਜਾਂ ਨਵੀਂ ਮੰਡੀ ਰਜਿਸਟਰੀਆਂ ਰਹਿੰਦੀਆਂ ਨੇ ਜੋ ਕਰਵਾਉਣ ਸੰਬੰਧੀ ਸਾਰੀਆਂ ਸਮੱਸਿਆਵਾਂ ਨੇ। ਇਹਨਾਂ ਵੱਲੋਂ ਸਾਡੇ ਚੇਅਰਮੈਨ ਸਾਹਿਬ ਵੱਲੋਂ ਕਿਹਾ ਗਿਆ ਹੈ ਕਿ ਇਹਨੂੰ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇਗਾ। ਸਾਨੂੰ ਉਮੀਦ ਹੈ ਵੀ ਆਉਣ ਵਾਲੇ ਸਮੇਂ ਜਲਦੀ ਤੋਂ ਜਲਦੀ ਇਹ ਕੰਮ ਕਰਾ ਦਿੱਤਾ ਜਾਵੇਗਾ।
ਜੋ ਚੇਅਰਮੈਨ ਸਾਹਿਬ ਸ਼੍ਰੀ ਹੇਮਰਾਜ ਰਾਜੀ ਜੀ, ਚੇਅਰਮੈਨ ਮਾਰਕੀਟ ਕਮੇਟੀ ਸਾਹਨੇਵਾਲ, ਇਹਨਾਂ ਨੇ ਮੀਟਿੰਗ ਬੁਲਾ ਕੇ ਸਾਰੇ ਆੜ੍ਹਤੀਆਂ ਦੀ ਨਿਰਪੱਖ ਹੋ ਕੇ ਬਿਨਾਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸਾਰਿਆਂ ਤੋਂ ਸਮੱਸਿਆਵਾਂ ਪੁੱਛੀਆਂ ਅਤੇ ਆੜ੍ਹਤੀਆਂ ਨੇ ਦੱਸੀਆਂ ਅਤੇ ਉਹਨਾਂ ਨੇ ਪੂਰਾ ਹੱਲ ਕਰਵਾਉਣ ਦਾ ਆਸ਼ਵਾਸਨ ਦਿੱਤਾ ਕਿ ਪੂਰਾ ਹੱਲ ਹੋਊਗਾ। ਅਤੇ
ਦੁਕਾਨਾਂ ਦੀ ਰਜਿਸਟਰੀ ਨੂੰ ਲੈ ਕੇ ਵੀ ਜਿਹੜੀ ਐਨਓਸੀ ਦੀ ਗੱਲਬਾਤ ਹੋਈ?
ਉਹ ਇਸ ਤਰ੍ਹਾਂ ਜਿਨ੍ਹਾਂ ਦੀ ਦੁਕਾਨਾਂ ਦੀਆਂ ਰਜਿਸਟਰੀਆਂ ਰਹਿੰਦੀਆਂ ਨੇ ਅੰਦਰ ਵਾਲੀ ਮੰਡੀ ਦੀਆਂ, ਉਹ ਉਹਨਾਂ ਨੇ ਕਿਹਾ ਵੀ ਜਿਨ੍ਹਾਂ ਦੀ ਬਿਨਾਂ ਕਿਸੇ ਦੇ ਨਹੀਂ ਕਿਸੇ ਦਾ ਝਗੜਾ, ਉਹਨਾਂ ਦੀ ਪਹਿਲ ਦੇ ਆਧਾਰ 'ਤੇ ਰਜਿਸਟਰੀਆਂ ਹੋਣਗੀਆਂ। ਜਿਹੜੀ ਬਾਕੀ ਗੱਲ ਰਹੀ ਜਿਹੜੀ ਬਾਹਰਲੀ ਨਵੀਂ ਮੰਡੀ ਆ, ਇਹਦੀਆਂ ਵੀ ਜਿਨ੍ਹਾਂ ਦੀਆਂ ਪੈਂਡਿੰਗ ਨੇ ਰਜਿਸਟਰੀਆਂ, ਉਹਨਾਂ ਦੀਆਂ ਰਜਿਸਟਰੀਆਂ ਛੇਤੀ ਤੋਂ ਛੇਤੀ ਕਰਵਾਈਆਂ ਜਾਣਗੀਆਂ ਅਤੇ ਇਹ ਸਮੱਸਿਆ ਮੰਤਰੀ ਸਾਹਿਬ ਕੋਲ ਰੱਖ ਕੇ ਹੱਲ ਕਰਵਾਉਣ ਦੇ ਭਰੋਸਾ ਦਿੱਤਾ।